ਇੱਧਰ ਮੰਨ ਲਾ ਵੀ ਮੋਟਰਸਾਈਕਲ ਵਾਲੇ ਵਿਚਾਰੇ ਪਿਓ ਪੁੱਤ ਨੇ ਦੋਨੇ, ਉਹ ਜਾ ਰਹੇ ਸੀ। ਇਹ ਬਲੈਰੋ ਵਾਲੇ ਇੱਧਰੋਂ ਦੋਨੇ ਜਣੇ ਚੌੜ ਕਰਦੇ ਆ ਰਹੇ ਸੀ, ਘੁਮਾਉਣ ਕੱਟ ਮਾਰਦੇ ਸੀ, ਕੱਟ ਮਾਰਦੇ ਆ ਰਹੇ ਸੀ।
ਮਾਛੀਵਾੜੇ ਨੂੰ ਜਾ ਰਿਹਾ ਸੀ ਜੀ, ਟਾਇਰ ਪਾੜ ਗਿਆ ਗੱਡੀ ਦਾ। ਬਾਈਕ ਲੱਗਦਾ ਬਸ ਪਤਾ ਨਹੀਂ ਲੱਗਿਆ ਜੀ।
ਪਰ ਇਹ ਦੇਖ ਕੇ ਬੜਾ ਦੁੱਖ ਹੋਇਆ। 108 ਐਂਬੂਲੈਂਸ ਨੂੰ ਪਹਿਲਾਂ ਫੋਨ ਕੀਤਾ ਤੇ ਉਹਨਾਂ ਨੇ ਅੱਧਾ ਘੰਟਾ ਸਾਤੋਂ ਸਵਾਲ ਪੁੱਛੇ, ਕਿਹਨੇ ਰੈਫਰ ਕੀਤਾ, ਕੀ ਨਾਂ ਹੈ ਜੀ, ਕੀ ਆ ਜੀ, ਕੀ ਉਹ ਜੀ। ਫਿਰ ਆਉਂਦਿਆਂ ਨੂੰ ਉਹਨਾਂ ਨੇ ਘੱਟੋ ਘੱਟ ਘੰਟਾ ਲਾਤਾ। ਘੰਟਾ ਲਾਉਣ ਤੋਂ ਬਾਅਦ ਇਹਦੇ ਡਾਕਟਰ ਕਹਿੰਦਾ ਵੀ ਜ਼ਿਆਦਾ ਸੀਰੀਅਸ ਹੈ ਕੋਈ ਨਜ਼ਦੀਕੀ ਹਸਪਤਾਲ ਜਿਵੇਂ 40 ਜਾਂ 40 ਦੇ ਵਿੱਚ ਲੈ ਜਾਓ। ਕਹਿੰਦਾ ਜੀ ਉੱਥੇ ਨਹੀਂ ਲੈ ਕੇ ਜਾਣਾ, ਤੁਸੀਂ ਆਪਣਾ ਮਰੀਜ਼ ਲਾ ਲਓ। ਕੀ ਬੰਦਿਆਂ ਦੀ ਜਾਨ ਮਾਰਨ ਵਾਸਤੇ, ਬੰਦਿਆਂ ਨੂੰ ਖਤਮ ਕਰਨ ਵਾਸਤੇ ਐਂਬੂਲੈਂਸਾਂ ਲਾਈਆਂ ਨੇ ਸਰਕਾਰਾਂ ਨੇ?
SAMRALA ਦੇ ਨੇੜਲੇ ਪਿੰਡ ਬਾਲਿਓ ਦੇ ਕੋਲ ਇੱਕ ਮੋਟਰਸਾਈਕਲ ਤੇ ਮਹਿੰਦਰਾ ਪਿਕਅਪ ਦੀ ਟੱਕਰ ਹੋ ਗਈ, ਜਿਸ ਦੇ ਵਿੱਚ ਮੋਟਰਸਾਈਕਲ ਤੇ ਸਵਾਰ ਪਿਤਾ ਤੇ ਪੁੱਤ ਚੋਂ ਪਿਤਾ ਬਲਜੀਤ ਸਿੰਘ ਦੀ ਮੌਕੇ ਤੇ ਮੌਤ ਹੋ ਗਈ ਅਤੇ ਪੁੱਤਰ ਸੁਖਰਾਜ ਸਿੰਘ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਗੰਭੀਰ ਰੂਪ 'ਚ ਜ਼ਖਮੀ ਹੋਏ ਨੌਜਵਾਨ ਨੂੰ SAMRALA ਦੇ ਹਸਪਤਾਲ 'ਚ ਲਿਆਂਦਾ ਗਿਆ, ਜਿੱਥੇ ਉਸ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਲੁਧਿਆਣਾ ਦੇ ਫੋਰਟਿਸ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਪੀੜਤ ਪਰਿਵਾਰ ਵੱਲੋਂ ਮ੍ਰਿਤਕ ਬਲਜੀਤ ਸਿੰਘ ਦੀ ਮੌਤ ਦਾ ਕਾਰਨ ਦੇਰੀ ਨਾਲ ਐਂਬੂਲੈਂਸ ਦਾ ਹਸਪਤਾਲ ਵਿੱਚ ਆਉਣਾ ਦੱਸਿਆ ਗਿਆ। ਪੀੜਤ ਪਰਿਵਾਰ ਨੇ ਇਲਜ਼ਾਮ ਲਗਾਇਆ ਕਿ ਜੇਕਰ ਹਸਪਤਾਲ ਵਿੱਚ ਐਂਬੂਲੈਂਸ ਸਮੇਂ ਤੇ ਹਾਜ਼ਰ ਹੁੰਦੀ ਤਾਂ ਮ੍ਰਿਤਕ ਬਲਜੀਤ ਸਿੰਘ ਦੀ ਜਾਨ ਬਚ ਜਾਣੀ ਸੀ। ਸਿਵਲ ਹਸਪਤਾਲ ਵਿੱਚ ਪੀੜਤ ਪਰਿਵਾਰ ਵੱਲੋਂ ਐਂਬੂਲੈਂਸ ਚਾਲਕ ਨਾਲ ਹੰਗਾਮਾ ਹੋਇਆ। ਘਟਨਾ ਤੇ ਮੌਜੂਦ ਵਿੱਕੀ ਨੇ ਦੱਸਿਆ ਕਿ SAMRALA ਦੀ ਤਰਫੋਂ ਸਾਈਡ ਤੋਂ ਆ ਰਹੀ ਮਹਿੰਦਰਾ ਪਿਕਅਪ 'ਚ ਚਾਰ ਵਿਅਕਤੀ ਸਵਾਰ ਸੀ, ਜੋ ਕਿ ਮਹਿੰਦਰਾ ਪਿਕਅਪ ਨੂੰ ਤੇਜ਼ ਰਫ਼ਤਾਰ ਨਾਲ ਚਲਾ ਰਹੇ ਸੀ ਅਤੇ ਗੱਡੀ ਵਿੱਚ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਸੀ। ਹੁੱਲੜਬਾਜ਼ੀ ਕਰਦੇ ਸਮੇਂ ਹੀ ਮਹਿੰਦਰਾ ਪਿਕਅਪ ਚਾਲਕ SAMRALA ਤੋਂ ਮਾਛੀਵਾੜਾ ਸਾਹਿਬ ਵੱਲ ਨੂੰ ਜਾ ਰਿਹਾ ਸੀ ਅਤੇ ਬਲਜਿੰਦਰ ਸਿੰਘ ਅਤੇ ਉਸ ਦਾ ਬੇਟਾ ਮੋਟਰਸਾਈਕਲ ਤੇ ਸਵਾਰ ਹੋ ਕੇ ਬਾਲੇ ਤੋਂ SAMRALA ਵੱਲ ਨੂੰ ਆ ਰਹੇ ਸੀ ਤਾਂ ਰਸਤੇ ਵਿੱਚ ਜ਼ੋਰਦਾਰ ਟੱਕਰ ਹੋ ਗਈ। ਵਿੱਕੀ ਨੇ ਦੱਸਿਆ ਕਿ ਗੱਡੀ ਸਵਾਰ ਤੋਂ ਗੱਡੀ ਦਾ ਸਟੀਅਰਿੰਗ ਦੂਸਰੀ ਸਾਈਡ ਹੋ ਗਿਆ, ਜਿਸ ਨਾਲ ਇਹ ਹਾਦਸਾ ਵਾਪਰ ਗਿਆ, ਜਿਸ ਵਿੱਚ ਬਲਜਿੰਦਰ ਸਿੰਘ ਦੀ ਮੌਤ ਹੋ ਗਈ ਅਤੇ ਉਸ ਦਾ ਬੇਟਾ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਲੁਧਿਆਣਾ ਵਿਖੇ ਹਸਪਤਾਲ 'ਚ ਰੈਫਰ ਕਰ ਦਿੱਤਾ ਗਿਆ।
ਆਪਣਾ ਨਾਮ ਹੈ ਵਿੱਕੀ। ਘਟਨਾ ਮੈਂ ਜੀ ਇੱਥੋਂ ਮਾੜੀ ਦਵਾਈ ਲੈਣ ਆਇਆ ਸੀਗਾ SAMRALA ਤੋਂ। ਪਹਿਲਾਂ ਮੈਂ ਹੈਗਾ SAMRALA ਦੇ, ਮੈਂ ਰਹਿਣਾ ਮਾਛੀਵਾੜਾ। ਤੇ ਇੱਥੋਂ ਇਹ ਬਲੈਰੋ ਇੱਧਰ ਮੰਨ ਲਾ ਵੀ ਮੋਟਰਸਾਈਕਲ ਵਾਲੇ ਵਿਚਾਰੇ ਪਿਓ ਪੁੱਤ ਨੇ ਦੋਨੇ, ਉਹ ਜਾ ਰਹੇ ਸੀ। ਇਹ ਬਲੈਰੋ ਵਾਲੇ ਇੱਧਰੋਂ ਦੋਨੇ ਜਣੇ ਚੌੜ ਕਰਦੇ ਆ ਰਹੇ ਸੀ, ਘੁਮਾਉਣ ਕੱਟ ਮਾਰਦੇ ਸੀ, ਕੱਟ ਮਾਰਦੇ ਆ ਰਹੇ ਸੀ ਦੋਨੇ ਜਣੇ। ਇਹ ਬਲੈਰੋ ਦੇ ਵਿੱਚ ਚਾਰ ਜਣੇ ਸੀਗੇ ਤੇ ਇਹ ਜਾਣੀ ਕਿ ਚੌੜ ਕਰਦੇ ਆਉਂਦੇ ਸੀ। ਇੱਥੇ ਆ ਕੇ ਇਹਨਾਂ ਨੇ ਉਹਦੇ ਕਾਰ ਖੜੀ ਸੀ, ਕਾਰ ਦੇ ਵਿੱਚ ਵੀ ਬੰਦਾ ਸੀ, ਉਹ ਕੁਦਰਤੀ ਵਾ ਵਿੱਚੇ ਬੈਠਾ ਸੀ। ਇਹਨਾਂ ਨੇ ਆ ਕੇ ਉੱਥੋਂ ਦੋਨੇ ਜਣਿਆਂ ਨੂੰ ਚੱਕ ਲਿਆ, ਬਲੈਰੋ ਸਿੱਧੀ ਲਿਆ ਕੇ।
ਟਾਇਰ ਵਿੱਚ ਵੱਜ ਕੇ ਫਟਿਆ। ਮੇਰੇ ਸਾਹਮਣੇ ਭੜਾਕਾ ਪਿਆ ਵਾ, ਉਹ ਮੋਟਰਸਾਈਕਲ ਵਿੱਚ ਜਿਹੜਾ ਟਾਇਰ ਵੱਜਿਆ ਨਾ, ਉਹ ਤਾਂ ਫਟਿਆ। ਉਹਦੇ ਬਾਅਦ ਬਲੈਰੋ ਉੱਥੇ ਗਈ, ਮੈਂ ਭੱਜ ਕੇ ਮੋਟਰਸਾਈਕਲ ਛੱਡ ਕੇ ਉਹਨਾਂ ਵੱਲ ਨੂੰ ਗਿਆ ਵਾ। ਉਹਦਾ ਜੇ ਟਾਇਰ ਮੰਨ ਲਾ ਨਾ ਫਟਿਆ ਹੁੰਦਾ, ਉਹ ਬੈਕ ਕਰਨ ਲੱਗਿਆ ਸੀ, ਭਜਾਉਣ ਦੀ ਕੋਸ਼ਿਸ਼ ਕਰ ਰਿਹਾ।
ਕਿੰਨੇ ਕੁ ਸੱਟਾਂ ਆਈਆਂ ਨੇ?
ਸੱਟਾਂ ਵੀਰੇ ਬਹੁਤ ਜ਼ਿਆਦਾ ਆ, ਮੈਨੂੰ ਲੱਗਦਾ ਵੀ ਜਦ ਆਪਾਂ ਕਹਿੰਦੇ ਆ ਵੀ ਬਚ ਜਾਵੇ, ਪਰ ਮੁਸ਼ਕਲ ਆ ਬਹੁਤ ਜ਼ਿਆਦਾ। ਇੱਕ ਦਾ ਤਾਂ ਜ਼ਿਆਦਾ ਮੁਸ਼ਕਲ ਆ। ਪਿਓ ਪੁੱਤ ਸੀ ਦੋਵੇਂ। ਅਮਰਧਾਰੀ ਆ ਪਿਓ। ਇਹ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਨਸ਼ਾ ਪੱਤੇ ਵਾਲੇ ਬੰਦੇ ਨੇ, ਵਧੀਆ ਨੇ ਬੰਦੇ। ਇਹ ਬਾਲਿਆਂ ਦੇ ਨੇ, ਰਾਜਾ ਰਾਜਾ ਮੁੰਡੇ ਦਾ।
ਤੇਜਵੰਤ ਸਿੰਘ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਬਾਲਿਆਂ ਤੋਂ ਵੀਰੇ।
ਸਰਕਾਰੀ ਹਸਪਤਾਲ ਖੜੇ ਹੋ ਜੀ, ਕੀ ਮਾਮਲਾ ਹੈ?
ਸਾਡੇ ਅੱਜ ਪਿੰਡ ਬਾਲਿਆਂ ਤੋਂ ਸਾਡੇ ਚਾਚਾ ਜੀ ਉਹ ਲੱਗਦੇ ਨੇ, ਉਹ ਆਪਣੇ ਬੇਟੇ ਦੇ ਨਾਲ ਸਮਰਾਲੇ ਆਉਂਦੇ ਸੀਗੇ, ਰਸਤੇ 'ਚ ਉਹਨਾਂ ਦਾ ਐਕਸੀਡੈਂਟ ਹੋ ਗਿਆ, ਉਹਨਾਂ ਨੂੰ ਅਸੀਂ ਲੈ ਕੇ ਆਏ ਸੀਗੇ।
ਆਪਣੇ ਕਿੰਨੀ ਕੀ ਉਮਰ ਸੀਗੀ ਦੋਨਾਂ ਦੀ?
ਉਹ ਲੜਕੇ ਦੀ ਹੋ ਗਈ 25 26 ਕੁ ਸਾਲ, 25 ਕੁ ਸਾਲ ਆ, ਤੇ ਫਾਦਰ ਸਾਹਿਬ ਦੀ 50 52 ਕੁ ਸਾਲ ਸੀਗੀ।
ਜਿਹੜਾ ਲੜਕਾ ਸੀਗਾ ਵਿਆਹਿਆ ਹੋਇਆ ਸੀਗਾ ਜੀ?
ਨਹੀਂ, ਅਨਮੈਰਿਡ।
ਤੇ ਕੰਡੀਸ਼ਨ ਕੀ ਹੈ?
ਫਾਦਰ ਸਾਹਿਬ ਦੇ ਤਾਂ ਉਹਨਾਂ ਦੀ ਡੈਥ ਹੋ ਚੁੱਕੀ ਆ। ਉਹ ਵੀ ਇਹਨਾਂ ਦੇ ਸਟਾਫ ਦੀ ਵਜ੍ਹਾ ਕਰਕੇ, ਇਹਨਾਂ ਦੇ ਜਿਹੜੇ ਐਂਬੂਲੈਂਸਾਂ ਕਰਕੇ 1 ਘੰਟਾ ਵੇਟ ਕੀਤੀ ਅਸੀਂ, ਕੋਈ ਐਂਬੂਲੈਂਸ ਨਹੀਂ ਸਾਡੇ ਕੋਲ ਪਹੁੰਚੀ। ਪੂਰੇ 1.5 ਘੰਟੇ ਬਾਅਦ ਪਹੁੰਚੀ ਆ, ਉਹ ਵੀ ਮਾਛੀਵਾੜੇ ਤੋਂ ਆਈ ਹੈ।
ਉਹ ਵੀ ਮਾਛੋੜੇ।
ਇਹਨਾਂ ਦੀਆਂ ਆ ਖੜੀਆਂ ਨੇ ਐਂਬੂਲੈਂਸਾਂ, ਉਹਨਾਂ ਦੀ ਸਾਨੂੰ ਕਹਿੰਦੇ ਕੋਈ ਸਾਡੇ ਕੋਲ ਇੱਥੇ ਐਂਬੂਲੈਂਸ ਨਹੀਂ ਹੈਗੀ।
ਸਾਨੂੰ ਕਹਿੰਦੇ ਹੈ ਨਹੀਂ,
ਤੇ ਉਹ 1.5 ਘੰਟੇ ਬਾਅਦ ਆ ਕੇ ਜਦ ਤੱਕ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਤੇ ਲੜਕਾ ਵੀ ਸੀਰੀਅਸ ਆ, ਉਹਨੂੰ ਰੈਫਰ ਕਰਤਾ ਇੱਥੋਂ।
ਤੇ ਜੇ ਲੈ ਕੇ ਜਾਣਗੇ ਫੇਰ ਲਾਉਂਗਾ।
ਕੀ ਕਾਰਨ ਕੀ ਦੱਸਿਆ ਵੀ ਐਂਬੂਲੈਂਸ ਕਿਉਂ ਨਹੀਂ ਹੈਗੀ?
ਉਹ ਕਹਿੰਦੇ ਸਾਡੇ ਕੋਲ ਐਂਬੂਲੈਂਸ ਹੈ ਉਹ ਨਹੀਂ, ਇਹਦਾ ਅਸੀਂ ਇੱਧਰ ਪਾਣੀ ਪੀਣ ਆਏ, ਸਾਨੂੰ ਤਾਂ ਪਤਾ ਲੱਗਿਆ ਵੀ ਇੱਥੇ ਇਹ ਤਿੰਨ ਐਂਬੂਲੈਂਸਾਂ ਖੜੀਆਂ ਨੇ ਇਹਨਾਂ ਦੀਆਂ।
ਤੇ ਉਹਨੂੰ ਕਹਿੰਦੇ ਪ੍ਰਾਈਵੇਟ ਲੈ ਕੇ ਆਓ ਜੀ।
ਤੇ ਉਹ ਕਹਿੰਦੇ ਆਪਣੀ ਪ੍ਰਾਈਵੇਟ ਲਿਆਓ ਵੀ ਸਾਡੇ ਕੋਲ ਐਂਬੂਲੈਂਸ ਨਹੀਂ ਹੈਗੀ।
ਪ੍ਰਾਈਵੇਟ ਸਮਰਾਲੇ 'ਚ ਦੋ ਨੇ, ਉਹ ਦੋਨੇ ਬਾਹਰ ਗਈਆਂ ਹੋਈਆਂ ਸੀਗੀਆਂ ਦੋਨੋਂ ਹੀ।
108 ਵਾਲੇ ਡਰਾਈਵਰ ਨਾਲ ਵੀ ਤੁਹਾਡੀ ਹੱਥੋਂ ਪਾਈ ਹੋਈ ਆ, ਕੀ ਗੱਲ ਸੀਗੀ ਉੱਥੇ?
ਉਹ ਕਹਿੰਦਾ ਵੀ ਉਹ ਲੇਟ ਹੋ ਚੁੱਕਿਆ 1.5 ਘੰਟਾ ਆਉਣ ਵਾਸਤੇ। ਅਸੀਂ ਕਿਹਾ ਉਹਨੂੰ ਕੋਈ ਨਜ਼ਦੀਕੀ ਹਸਪਤਾਲ ਵਧੀਆ ਲੈ ਜਾਓ, ਫੋਰਟਿਸ ਅਸੀਂ ਕਹਿ ਦਈਏ। ਉਹ ਕਹਿੰਦਾ, ਡਾਕਟਰ ਸਾਹਿਬ ਕਹਿੰਦੇ ਉਹਨੂੰ ਨਜ਼ਦੀਕੀ ਛੇਤੀ ਤੋਂ ਛੇਤੀ ਇਹਨੂੰ ਟ੍ਰੀਟਮੈਂਟ ਚਾਹੀਦਾ। ਉਹਦੇ ਕਰਕੇ ਅਸੀਂ ਕਿਹਾ ਜੀ ਤੂੰ ਫੋਰਟਿਸ ਲੈ ਜਾ। ਉਹ ਕਹਿੰਦਾ ਫੋਰਟਿਸ ਨਹੀਂ ਜਾ ਸਕਦਾ, ਅਸੀਂ ਜਾ ਸਕਦੇ ਹਾਂ ਸਰਕਾਰੀ 'ਚ। ਅਸੀਂ ਕਿਹਾ ਸਾਡਾ ਬੱਚਾ ਮਰ ਰਿਹਾ ਤੇ ਤੁਹਾਨੂੰ ਹੁਣ ਸਰਕਾਰੀ ਪਈ ਹੈ ਕਿ ਪ੍ਰਾਈਵੇਟ, ਤੁਸੀਂ ਪੇਸ਼ੈਂਟ ਬਚਾਓ ਸਾਡਾ। ਉਹਦੇ ਕਰਕੇ ਥੋੜੀ ਜਿਹੀ ਉਹਦੇ ਨਾਲ ਤਬਾਹੀ ਹੋਈ ਹੈ।
ਐਕਸੀਡੈਂਟ ਕਿੱਥੇ ਕੁ ਨੂੰ ਹੋਇਆ ਜੀ?
ਐਕਸੀਡੈਂਟ ਬਾਲਿਆਂ ਤੋਂ ਮਾਛੀਵਾੜਾ ਰੋਡ ਦੇ, SAMRALA ਤੋਂ ਮਾਛੀਵਾੜਾ ਰੋਡ ਦੇ ਮਾਲਵਾ ਟਾਇਰ ਦੇ ਕੋਲ ਹੋਇਆ ਸੀ।
ਕਿਸ ਚੀਜ਼ ਨਾਲ ਹੋਇਆ ਐਕਸੀਡੈਂਟ?
ਪਿਕਅਪ ਦੇ ਨਾਲ ਹੋਇਆ।
ਇਹ ਕਿੱਥੋਂ ਆ ਕਿੱਥੇ ਰਹੇ ਸੀਗੇ, ਜਾਣਾ ਕਿੱਥੇ ਸੀ ਇਹਨਾਂ?
ਇਹ ਪਿੰਡ ਤੋਂ ਦਵਾਈ ਲੈਣ ਸਮਰਾਲੇ ਸ਼ਹਿਰ ਆ ਰਹੇ ਸੀਗੇ।
ਪਿੰਡ ਤੋਂ ਦਵਾਈ ਲੈਣ ਆਏ।
ਪਿਕਅਪ ਵਾਲਾ ਫੜ ਲਿਆ ਜੀ?
ਪਿਕਅਪ ਹਾਂਜੀ, ਕਸਟਡੀ ਚ ਪੁਲਿਸ ਵਾਲਿਆਂ ਦੇ, ਉਹਨਾਂ ਦਾ ਮੁਲਾਹਜ਼ਾ ਕਰਾ ਰਹੇ ਨੇ, ਉਸ ਤੋਂ ਬਾਅਦ ਪਤਾ ਲੱਗੇਗਾ।
ਰਮਨੀਤ ਸਿੰਘ ਜੀ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ
ਮਾਛੀਵਾੜੇ ਨੂੰ ਜਾ ਰਹੇ ਸੀ, ਟਾਇਰ ਪਾੜੇ ਗੱਡੀ ਦਾ, ਬਾਈਕ ਲੱਗਦਾ ਬਸ ਪਤਾ ਨਹੀਂ ਲੱਗਿਆ ਜੀ।
ਸੀ? ਇਹ ਕਿੰਨੀਆਂ ਕੁ ਸੱਟਾਂ ਵਗੈਰਾ ਲੱਗੀਆਂ?
ਗੱਡੀ ਘੁੰਮ ਗਈ ਹੈ ਬਸ ਬਸ ਸੁਣੀ ਤੇ ਜੀ ਮੇਰੇ ਬੰਦੇ ਦਾ ਹੀ ਪਤਾ ਨਹੀਂ ਗਾ ਜੀ। ਹਾਂ।
ਕਿਹਦੇ ਵਿੱਚ ਲੱਗਿਆ?
ਮੋਟਰਸਾਈਕਲ ਤੇ ਲੱਗੇ, ਮੋਟਰਸਾਈਕਲ ਦੋ ਜਾਣੇ ਸੀਗੇ।
ਤੁਹਾਡੇ ਕਿੰਨੀਆਂ ਕੁ ਸੱਟਾਂ ਨੇ?
ਮੇਰੇ ਆ ਜੀ ਕੂਹਣੀ ਤੇ ਆ।
ਕੀ ਨਾਮ ਆ ਤੁਹਾਡੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਭਾਈ ਮਰਦਾਨਾ ਜੀ ਚੈਰੀਟੇਬਲ ਸੁਸਾਇਟੀ ਦਾ ਕਾਰਜਕਾਰੀ ਪ੍ਰਧਾਨ ਪੰਜਾਬ ਨੂੰ ਹੋਣ ਦੇ ਨਾਤੇ ਸਮਾਜ ਸੇਵੀ ਤੌਰ ਤੇ ਮੈਂ ਇੱਥੇ ਪਹੁੰਚਿਆ ਸੀਗਾ। ਜਦੋਂ ਮੈਨੂੰ ਪਤਾ ਲੱਗਿਆ ਕਿ ਸਾਡੇ ਇਲਾਕੇ 'ਚ ਬਹੁਤ ਵੱਡਾ ਭਾਰੀ ਐਕਸੀਡੈਂਟ ਹੋਇਆ ਪਿਓ ਪੁੱਤਾਂ ਦਾ, ਦੋਹਾਂ ਦਾ, ਪਰ ਇਹ ਦੇਖ ਕੇ ਬੜਾ ਦੁੱਖ ਹੋਇਆ। 108 ਐਂਬੂਲੈਂਸ ਨੂੰ ਪਹਿਲਾਂ ਫੋਨ ਕੀਤਾ ਤੇ ਉਹਨਾਂ ਨੇ ਅੱਧਾ ਘੰਟਾ ਸਾਤੋਂ ਸਵਾਲ ਪੁੱਛੇ, ਕਿਹਨੇ ਰੈਫਰ ਕੀਤਾ, ਕੀ ਨਾਂ ਹੈ ਜੀ, ਕੀ ਆ ਜੀ, ਕੀ ਉਹ ਜੀ। ਫਿਰ ਆਉਂਦਿਆਂ ਨੂੰ ਉਹਨਾਂ ਨੇ ਘੱਟੋ ਘੱਟ ਘੰਟਾ ਲਾਤਾ। ਘੰਟਾ ਲਾਉਣ ਤੋਂ ਬਾਅਦ ਇੱਥੇ ਡਾਕਟਰ ਕਹਿੰਦਾ ਵੀ ਜ਼ਿਆਦਾ ਸੀਰੀਅਸ ਹੈ, ਕੋਈ ਨਜ਼ਦੀਕੀ ਹਸਪਤਾਲ ਜਿਵੇਂ 40 ਜਾਂ 40 ਦੇ ਵਿੱਚ ਲੈ ਜਾਓ। ਕਹਿੰਦਾ ਜੀ ਉੱਥੇ ਨਹੀਂ ਲੈ ਕੇ ਜਾਣਾ, ਤੁਸੀਂ ਆਪਣਾ ਮਰੀਜ਼ ਲਾ ਲਓ। ਕੀ ਬੰਦਿਆਂ ਦੀ ਜਾਨ ਮਾਰਨ ਵਾਸਤੇ, ਬੰਦਿਆਂ ਨੂੰ ਖਤਮ ਕਰਨ ਵਾਸਤੇ ਐਂਬੂਲੈਂਸਾਂ ਲਾਈਆਂ ਨੇ ਸਰਕਾਰਾਂ ਨੇ?
ਉੱਥੇ ਨਾ ਲੈ ਕੇ ਜਾਣ ਦਾ ਕਾਰਨ ਕੀ ਸੀ?
ਉਹ ਕਹਿੰਦੇ ਜੀ ਅਸੀਂ ਤਾਂ ਸਰਕਾਰੀ ਚ ਲੈ ਕੇ ਜਾਵਾਂਗੇ ਜੀ, ਜਿਵੇਂ PGI ਸਰਕਾਰੀ ਐਂਬੂਲੈਂਸ ਹੈ। ਫਿਰ ਬੰਦੇ ਦੀ ਜਾਨ ਤਾਂ ਕੋਈ ਮਤਲਬ ਨਹੀਂਗਾ। ਨਹੀਂ, ਪ੍ਰਾਈਵੇਟ ਕਿੱਥੋਂ ਲੈ ਕੇ ਆਈਏ ਅਸੀਂ?
ਪ੍ਰਾਈਵੇਟ ਫੋਨ ਕਰਿਆ, ਦੋ ਗਈਆਂ ਹੋਈਆਂ।
ਪ੍ਰਾਈਵੇਟ ਦੋਵਾਂ ਨੂੰ ਕੀਤਾ ਉਹ ਹੈ। ਤੇ ਇੱਥੇ ਸਮਰਾਲੇ ਦੇ ਵਿੱਚ ਆਪਣੇ ਭਾਈ ਉੱਥੇ ਹਰਿੰਦਰ ਸਿੰਘ ਨਾਵਾ ਸੀਗੇ ਤੇ ਜਿਹੜੇ ਐਮਪੀ ਸੀਗੇ ਮੌਜੂਦਾ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਨੇ ਇੱਥੇ ਦਿੱਤੀ ਹੋਈ ਹੈ ਕਿ ਐਂਬੂਲੈਂਸ, ਉਹ ਸਿਰਫ ਸਮਾਨ ਢੋਣ ਵਾਸਤੇ ਹੀ ਆ, ਉਹਦੇ ਲਈ ਡਰਾਈਵਰ ਹੈ ਨਹੀਂਗਾ। ਤੇ ਜੇ ਬੰਦਿਆਂ ਦੀ ਜਾਨ ਬਚਾਉਣ ਵਾਸਤੇ ਨਹੀਂ ਅਸੀਂ ਇਹ ਉਪਰਾਲੇ ਕਰ ਸਕਦੇ, ਲਾਹਨਤ ਹੈ ਇਹੋ ਜਿਹੀਆਂ ਸਰਕਾਰਾਂ ਦੇ, ਲਾਹਨਤ ਹੈ ਇਹੋ ਜਿਹੇ ਪ੍ਰਸ਼ਾਸਨ ਦੇ ਯਾਰ।
ਬਾਬਾ ਜੀ, ਜਿਨ੍ਹਾਂ ਦਾ ਐਕਸੀਡੈਂਟ ਹੋਇਆ ਕੌਣ ਨੇ, ਕਿੱਥੇ ਦੇ ਰਹਿਣੇ ਵਾਲੇ?
ਵੀਰੇ ਸਾਡੇ ਹੀ ਭਰਾ ਨੇ, ਬਾਲਿਓ ਦੇ ਨੇ ਭਰਾ ਨੇ, ਗੁਰਸਿੱਖ ਭਰਾ ਨੇ। ਇੱਕ ਪਾਸਿਓਂ ਐਕਸੀਡੈਂਟ ਇੱਧਰੋਂ ਆ ਰਹੇ ਸੀਗੇ ਉਹ ਦਵਾਈ ਦਵਾਉਣ ਵਾਸਤੇ ਵੀਰ ਨੂੰ ਸਾਡੇ ਨੂੰ, ਉਹਦਾ ਬੀਪੀ ਘਟਿਆ ਹੋਇਆ ਸੀ, ਤੇ ਦੂਏ ਪਾਸੋਂ ਇੱਧਰੋਂ ਜਾ ਕੇ ਬਲੈਰੋ ਵਾਲਿਆਂ ਨੇ ਚੱਕਿਆ।
ਪਿਓ ਪੁੱਤ ਸੀ ਦੋਨੇ?
ਪਿਓ ਪੁੱਤ ਸੀਗੇ।
ਕਿੰਨੀ ਕੀ ਉਮਰ ਸੀਗੀ ਉਹਨਾਂ ਦੀ?
ਹੈਂ? ਪਿਓ ਦੀ ਡੈਥ ਹੋ ਚੁੱਕੀ ਆ ਤੇ ਬੇਟਾ ਜ਼ਿਆਦਾ ਸੀਰੀਅਸ ਹੈ। ਇਸ ਕਰਕੇ ਸਾਡੀ ਬੇਨਤੀ ਹੈ ਯਾਰ, ਇਸ ਤਰ੍ਹਾਂ ਮਾਰੋ ਨਾ ਲੋਕਾਂ ਨੂੰ। ਪੰਜਾਬ ਵਾਸੀਓ, punjab sarkar ਮਾਰਨਾ, ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੋ ਵੀ ਇਹ ਬਚਾਏ ਜਾਣ। ਐਂਬੂਲੈਂਸਾਂ ਬਣਾਈਆਂ ਕਾਹਦੇ ਵਾਸਤੇ ਨੇ? ਜੇ ਤੁਸੀਂ ਲੈ ਕੇ ਨਹੀਂ ਜਾਣਾ, ਲੈ ਕੇ ਤੁਰਨਾ ਨਹੀਂ ਕਿਸੇ ਨੂੰ।
ਐਕਸੀਡੈਂਟ ਕਿਹਦੇ ਨਾਲ ਹੋਇਆ ਜੀ?
ਐਕਸੀਡੈਂਟ ਬਲੈਰੋ ਨਾਲ ਹੋਇਆ ਜੀ, ਬਲੈਰੋ ਪਿਕਅਪ।
ਡਰਾਈਵਰ ਨੂੰ ਕਾਬੂ ਕਰ ਲਿਆ?
ਹਾਂਜੀ, ਕਾਬੂ ਕਰ ਲਈ। ਲੱਗਦਾ ਉਹਦਾ ਨਸ਼ਾ ਖਾਧਾ ਹੋਇਆ।
ਹੋਇਆ ਕਿੱਥੇ? ਬਾਲ
ਹੋਇਆ ਵੀਰੇ ਬਾਲਿਓ ਕੋਲੇ ਹੋਇਆ, ਬਾਲਿਓ ਦੇ ਉਰਲੇ ਪਾਸੇ।
ਕੀ ਨਾਮ ਹੈ ਜੀ?
ਗੁਰਚੈਨ ਸਿੰਘ।
ਕੀ ਪੋਸਟ ਆ?
ਕਾਂਸਟੇਬਲ, ਸੜਕ ਸੁਰੱਖਿਆ ਫੋਰਸ।
ਹਾਂ, ਇੱਕ ਐਕਸੀਡੈਂਟ ਹੋਇਆ ਵਾ, ਕੀ ਮਾਮਲਾ ਪੂਰਾ?
ਸਰ, ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਸਮਰਾਲੇ ਤੋਂ ਆ ਰਹੀ ਸੀ ਗੱਡੀ, ਮੋਟਰਸਾਈਕਲ ਤੋਂ ਆ ਰਹੇ ਸੀ। ਟਾਇਰ ਇਹਨਾਂ ਦੇ ਕਹਿਣ ਮੁਤਾਬਕ ਟਾਇਰ ਫਟ ਗਿਆ ਗੱਡੀ ਦਾ।
ਗੱਡੀ ਕਾਹਦੀ ਵੱਜੀ ਹੈ ਜੀ? ਕਿੰਨੇ ਜਣੇ ਸੀ?
ਦੋ ਜਣੇ।
ਕਿੰਨੇ ਕੁ ਉਹਨਾਂ ਦੇ ਸੱਟਾਂ ਲੱਗੀਆਂ? ਕਿਹੜੇ ਹਸਪੀਟਲ ਵਿੱਚ?
ਸਿਵਲ।
ਤੇ ਜਿਹੜਾ ਗੱਡੀ ਦਾ ਡਰਾਈਵਰ?
ਗੱਡੀ ਦਾ ਡਰਾਈਵਰ ਮੌਕੇ ਤੇ।
ਮੌਕੇ ਤੇ
ਆਈ।
ਠੀਕ ਹੈ। ਡਾਕਟਰ ਸਾਹਿਬ, ਕੀ ਨਾਮ ਹੈ?
ਹਾਂਜੀ, ਮੈਂ ਡਾਕਟਰ ਹਰਪ੍ਰੀਤ ਜੀ, ਮੈਡੀਕਲ ਅਫਸਰ, ਸਿਵਲ ਹਸਪੀਟਲ SAMRALA ਐਮਰਜੈਂਸੀ।
ਇੱਕ ਐਕਸੀਡੈਂਟ ਕੇਸ ਆਇਆ, ਕੀ ਮਾਮਲਾ?
ਹਾਂਜੀ, ਐਕਸੀਡੈਂਟ ਕੇਸ ਹੈ, ਦੋ ਪੇਸ਼ੈਂਟ ਲੈ ਕੇ ਆਏ ਆ। ਇੱਕ ਪੇਸ਼ੈਂਟ ਦਾ ਨਾਮ ਹੈਗਾ ਸੁਖਰਾਜ ਸਿੰਘ son of Baljit Singh, ਇਹ ਬਾਲੀਓ ਪਿੰਡ ਤੋਂ ਆਏ ਆ ਤੇ 25 ਕੁ ਸਾਲ ਉਮਰ ਆ। ਤੇ ਇਹਦੇ ਚ ਇਹ ਐਕਸੀਡੈਂਟ ਕੇਸ ਸੀਗਾ, ਇਹ ਬਲੈਰੋ ਗੱਡੀ ਨਾਲ ਕਹਿ ਰਹੇ ਸੀ ਵੀ ਹੋਇਆ ਰੋਡ ਦੇ ਉੱਪਰ, ਮਾਲਵਾ ਟਾਇਰ ਸ਼ੋਰੂਮ ਦੇ ਕੋਲ ਸੀ।
ਕੀ ਕੰਡੀਸ਼ਨ ਆ ਦੋਨਾਂ ਪੇਸ਼ੈਂਟ?
ਇੱਕ ਪੇਸ਼ੈਂਟ ਤਾਂ ਬਰੋਡ ਡੈਡ ਹੀ ਆਇਆ ਸੀ ਜੀ, ਜਿਹੜਾ ਗੈਸਪਿੰਗ ਸਟੇਟ ਦੇ ਵਿੱਚ ਸੀਗਾ, ਸਾਹ ਲੈਣ 'ਚ ਬਿਲਕੁਲ ਉਹਨੂੰ ਪ੍ਰੋਬਲਮ ਸੀ। ਤੇ ਜਿਹੜਾ ਦੂਸਰਾ ਪੇਸ਼ੈਂਟ ਆ ਸੁਖਰਾਜ ਸਿੰਘ, ਇਹਨੂੰ ਅਸੀਂ ਰੈਫਰ ਕਰਤਾ ਵਾ higher centre for further treatment। ਇਹਦੇ ਵੀ ਇੰਜਰੀ ਸੀਗੀਆਂ, ਫ੍ਰੈਕਚਰ ਵਗੈਰਾ ਕਾਫੀ ਸੀ, ਚੈਸਟ ਇੰਜਰੀ ਸੀ।
ਤੇ ਜਿਹੜਾ ਗੱਡੀ ਦਾ ਡਰਾਈਵਰ ਸੀਗਾ?
ਗੱਡੀ ਦੇ ਡਰਾਈਵਰ ਦਾ ਮੈਡੀਕਲ ਹੁਣ ਕਰਾ ਕੇ ਲੈ ਕੇ ਗਏ ਆ। ਉਹਦੇ ਮਾਈਨਰ ਇੰਜਰੀ ਸੀਗੀਆਂ, ਅਬਰੇਜਨ ਵਗੈਰਾ, ਤੇ ਉਹਦਾ ਹੁਣ ਡੋਪ ਟੈਸਟ ਐਡਵਾਈਸ ਕੀਤਾ, ਬਾਕੀ ਉਹਦਾ ਜਨਰਲ ਮੈਡੀਕਲ ਤੇ ਇਨਵੈਸਟੀਗੇਸ਼ਨ ਕੱਲ।
ਸਰ, ਉਹਨਾਂ ਦੀ ਏਜ ਕਿੰਨੀ ਕੀ ਉਹ?
ਜਿਹੜਾ ਸੁਖਰਾਜ ਸਿੰਘ ਸੀਗਾ, ਇਹਦੀ ਏਜ 25 ਕੁ ਸਾਲ ਦਾ ਵਾ ਤੇ ਬਲਜੀਤ ਸਿੰਘ ਜਿਹੜਾ ਐਕਸਪਾਇਰ ਹੋਇਆ, ਇਹਨਾਂ ਦੀ ਹੈਗੀ ਉਹ 55 ਕੁ ਸਾਲ ਦੇ ਲਗਭਗ।